ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਜੈ ਘਰ ਕੀਰਤ ਆਖੀਐ।
ਜੈ ਘਰ ਕੀਰਤ ਆਖੀਐ, ਜੈ ਘਰ ਕੀਰਤ ਆਖੀਐ।
ਕਰਤੇ ਕਾ ਹੋਏ ਵਿਚਾਰੋ।
ਕਰਤੇ ਕਾ ਹੋਏ ਵਿਚਾਰੋ, ਕਰਤੇ ਕਾ ਹੋਏ ਵਿਚਾਰੋ।
ਜਿਤ ਘਰ ਗਾਵੋ ਸੋਹਿਲਾ।
ਜਿਤ ਘਰ ਗਾਵੋ ਸੋਹਿਲਾ, ਜਿਤ ਘਰ ਗਾਵੋ ਸੋਹਿਲਾ।
ਸਿਵਰਿਓ ਸਿਰਜਣਹਾਰੋ।
ਸਿਵਰਿਓ ਸਿਰਜਣਹਾਰੋ, ਸਿਵਰਿਓ ਸਿਰਜਣਹਾਰੋ।
ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ।
ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ।
ਹਉ ਵਾਰੀ ਜਿਤ ਸੋਹਿਲੈ।
ਹਉ ਵਾਰੀ ਜਿਤ ਸੋਹਿਲੈ, ਹਉ ਵਾਰੀ ਜਿਤ ਸੋਹਿਲੈ।
ਸਦਾ ਸੁਖ ਹੋਏ ਰਹਾਉ।
ਸਦਾ ਸੁਖ ਹੋਏ ਰਹਾਉ, ਸਦਾ ਸੁਖ ਹੋਏ ਰਹਾਉ।
ਨਿਤ ਨਿਤ ਜੀਅੜੇ ਸਮਾਲੀਅਨ।
ਨਿਤ ਨਿਤ ਜੀਅੜੇ ਸਮਾਲੀਅਨ, ਨਿਤ ਨਿਤ ਜੀਅੜੇ ਸਮਾਲੀਅਨ।
ਦੇਖੇਗਾ ਦੇਵਨਹਾਰ।
ਦੇਖੇਗਾ ਦੇਵਨਹਾਰ, ਦੇਖੇਗਾ ਦੇਵਨਹਾਰ।
ਤੇਰੇ ਦਾਨੈ ਕੀਮਤ ਨਾ ਪਵੈ।
ਤੇਰੇ ਦਾਨੈ ਕੀਮਤ ਨਾ ਪਵੈ, ਤੇਰੇ ਦਾਨੈ ਕੀਮਤ ਨਾ ਪਵੈ।
ਤਿਸ ਦਾਤੇ ਕਵਣ ਸੁਮਾਰ।
ਤਿਸ ਦਾਤੇ ਕਵਣ ਸੁਮਾਰ, ਤਿਸ ਦਾਤੇ ਕਵਣ ਸੁਮਾਰ।
ਸੰਬਤ ਸਾਹਾ ਲਿਖਿਆ।
ਸੰਬਤ ਸਾਹਾ ਲਿਖਿਆ, ਸੰਬਤ ਸਾਹਾ ਲਿਖਿਆ।
ਮਿਲ ਕਰ ਪਾਵੋ ਤੇਲ।
ਮਿਲ ਕਰ ਪਾਵੋ ਤੇਲ, ਮਿਲ ਕਰ ਪਾਵੋ ਤੇਲ।
ਦੇਉ ਸਜਣ ਅਸੀਸੜੀਆ।
ਦੇਉ ਸੱਜਣ ਅਸੀਸੜੀਆ, ਦੇਉ ਸੱਜਣ ਅਸੀਸੜੀਆ।
ਜਿਉ ਹੋਵੈ ਸਾਹਿਬ ਸਿਉ ਮੇਲ।
ਜਿਉ ਹੋਵੈ ਸਾਹਿਬ ਸਿਉ ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ।
ਘਰ ਘਰ ਇਹੋ ਪਹੁੰਚਾ।
ਘਰ ਘਰ ਇਹੋ ਪਹੁੰਚਾ, ਘਰ ਘਰ ਇਹੋ ਪਹੁੰਚਾ।
ਸੱਦੜੇ ਨਿਤ ਭਵਨ।
ਸੱਦੜੇ ਨਿਤ ਭਵਨ, ਸੱਦੜੇ ਨਿਤ ਭਵਨ।
ਸੱਦਣ ਹਾਰਾ ਸਿਮਰੀਐ।
ਸੱਦਣ ਹਾਰਾ ਸਿਮਰੀਐ, ਸੱਦਣ ਹਾਰਾ ਸਿਮਰੀਐ।
ਨਾਨਕ ਸੇ ਦੇਹ ਆਵਨ।
ਨਾਨਕ ਸੇ ਦੇਹ ਆਵਨ। ਨਾਨਕ ਸੇ ਦੇਹ ਆਵਨ।
ਨਾਨਕ ਸੇ ਦੇਹ ਆਵਨ।
ਨਾਨਕ ਸੇ ਦੇਹ ਆਵਨ।
ਆੜੇ ਨੂੰ ਕੰਨਾ ਬੋਲਣਾ। ਆਵਨ।
ਆਵਨ।
ਆ ਆ ਆਵਨ। ਆਵਨ ਨਹੀਂ ਕਹਿਣਾ, ਆਵਨ।
ਆੜੇ ਨੂੰ ਕੰਨਾ, ਉੱਪਰ ਟਿੱਪੀ ਵੀ ਲੱਗੀ ਪਈ ਆ ਵਾਵੇ ਪਰ।
ਨਾਨਕ ਸੇ ਦੇਹ ਆਵਨ।
ਉੱਧਰ
ਰਾਗ ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ਼।
ਛੇ ਘਰ ਛੇ ਗੁਰ ਛੇ ਉਪਦੇਸ਼। ਛੇ ਘਰ ਛੇ ਗੁਰ ਛੇ ਉਪਦੇਸ਼।
ਗੁਰ ਗੁਰ ਏਕੋ ਵੇਸ ਅਨੇਕ।
ਗੁਰ ਗੁਰ ਏਕੋ ਵੇਸ ਅਨੇਕ। ਗੁਰ ਗੁਰ ਏਕੋ ਵੇਸ ਅਨੇਕ।
ਬਾਬਾ ਜੈ ਘਰ ਕਰਤੇ ਕੀਰਤ ਹੋਏ।
ਬਾਬਾ ਜੈ ਘਰ ਕਰਤੇ ਕੀਰਤ ਹੋਏ। ਬਾਬਾ ਜੈ ਘਰ ਕਰਤੇ ਕੀਰਤ ਹੋਏ।
ਸੋ ਘਰ ਰਾਖ ਵਡਾਈ ਤੋਏ ਰਹਾਉ।
ਸੋ ਘਰ ਰਾਖ ਵਡਾਈ ਤੋਏ ਰਹਾਉ। ਸੋ ਘਰ ਰਾਖ ਵਡਾਈ ਤੋਏ ਰਹਾਉ।
ਵਿਸੋਏ ਚਸਿਆ ਘੜੀਆ ਪਹਿਰਾ। ਇਹ ਜਿਹੜਾ ਲਿਖਿਆ ਵਿਸੋਏ ਚਸਿਆ ਘੜੀਆਂ ਪਹਿਰਾਂ, ਵਿਸੋਏ ਦਾ ਮਤਲਬ ਹੁੰਦਾ ਅੱਖ ਝਪਕਣਾ ਹੈ। ਆਪਾਂ ਸਾਰੇ ਨੇ ਅੱਖਾਂ ਝਪਕਦੇ ਆ ਨਾ ਆਪਾਂ ਐਂ ਕਰਕੇ। ਇਹ 16 ਵਾਰ ਵਿਸਵੇ, 16 ਵਾਰ ਅੱਖ ਝਪਕਣ ਨੂੰ ਤੇ ਉਹਦਾ ਇੱਕ ਚੱਸਾ ਬਣਦਾ। ਇਹ ਗਿਣਤੀ ਹੈ ਇੱਕ ਤਰ੍ਹਾਂ ਦੀ। ਆਪਾਂ ਕਹਿੰਦੇ ਨਹੀਂ ਚਾਰ ਘੜੀਆਂ ਹੋ ਗਈਆਂ, ਚਾਰ ਪਹਿਰ ਹੋ ਗਏ। ਇਹ ਜਾਣੀ ਕਿ ਉਹ 4-4 ਘੰਟੇ ਦਾ ਇੱਕ ਪਹਿਰ ਬਣਦਾ ਹੈ। ਆਪਾਂ ਕਹਿੰਦੇ ਨਹੀਂ ਸ਼ਾਮ ਦੇ ਵੀ ਸੋ ਸ਼ਾਮ ਦਾ ਪਹਿਰਾ ਹੋ ਗਿਆ, ਪਹਿਰਾ ਕਰੋ। ਇਹ ਉਹ ਗਿਣਤੀ ਦਾ ਭਾਵ ਹੁੰਦਾ ਇਹਦੇ ਵਿੱਚ। ਥਿਤੀ ਵਾਰੀ ਮਾਹੋ ਹੋਆ।
ਥਿਤੀ ਵਾਰੀ ਮਾਹੋ ਹੋਆ। ਥਿਤੀ ਵਾਰੀ ਮਾਹੋ ਹੋਆ।
ਸੂਰਜ ਏਕੋ ਰੁੱਤ ਅਨੇਕ।
ਸੂਰਜ ਏਕੋ ਰਤਨ ਅਨੇਕ। ਸੂਰਜ ਏਕੋ ਰਤਨ ਅਨੇਕ।
ਨਾਨਕ ਕਰਤੇ ਕੇ ਕੇਤੇ ਵੇਸ।
ਨਾਨਕ ਕਰਤੇ ਕੇ।
ਕੇਤੇ ਵੇਸ, ਨਾਨਕ ਆਏ ਕੇ ਕੇਤੇ ਵੇਸ।
ਰਾਗ ਧਨਾਸਰੀ ਮਹੱਲਾ ਪਹਿਲਾ।
ਰਾਗ ਧਨਾਸਰੀ ਮਹਲਾ ਪਹਿਲਾ। ਰਾਗ ਧਨਾਸਰੀ ਮਹਲਾ ਪਹਿਲਾ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਤਾਰਕਾ ਮੰਡਲ ਜਨਕ ਮੋਤੀ।
ਤਾਰਕਾ ਮੰਡਲ ਜਨਕ ਮੋਤੀ। ਤਾਰਕਾ ਮੰਡਲ ਜਨਕ ਮੋਤੀ।
ਧੂਪ ਮਲਿਆਨ ਲੋ ਪਵਨ ਚਵਰੋ ਕਰੇ।
ਧੂਪ ਮਲਿਆਨ ਲੋ ਪਵਨ ਚਵਰੋ ਕਰੇ। ਧੂਪ ਮਲਿਆਨ ਲੋ ਪਵਨ ਚਵਰੋ ਕਰੇ।
ਸਗਲ ਬਨ ਰਾਏ ਫੂਲੰਤ ਜੋਤੀ।
ਸਗਲ ਬਨ ਰਾਏ ਫੂਲੰਤ ਜੋਤੀ। ਸਗਲ ਬਨ ਰਾਏ ਫੂਲੰਤ ਜੋਤੀ।
ਕੈਸੀ ਆਰਤੀ ਹੋਏ।
ਕੈਸੀ ਆਰਤੀ ਹੋਏ। ਕੈਸੀ ਆਰਤੀ ਹੋਏ।
ਭਵ ਖੰਡਨਾ ਤੇਰੀ ਆਰਤੀ।
ਭਵ ਖੰਡਨਾ ਤੇਰੀ ਆਰਤੀ। ਭਵ ਖੰਡਨਾ ਤੇਰੀ ਆਰਤੀ।
ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ।
ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ। ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ।
ਸਹਸ ਤਵ ਨੈਣ।
ਸਹਸ ਤਵ ਨੈਣ। ਸਹਸ ਤਵ ਨੈਣ।
ਨਨ ਨੈਣ ਹਹਿ ਤੋਹਿ ਕਉ।
ਨਨ ਨੈਣ ਹੈ ਤੋਹਿ ਕੋ। ਨਨ ਨੈਣ ਹੈ ਤੋਹਿ ਕੋ।
ਸਹਸ ਮੂਰਤ ਨਨਾ ਏਕ ਤੋਹੀ।
ਸਹਸ ਮੂਰਤ ਨੰਨਾ ਏਕ ਤੋਹੀ। ਸਹਸ ਮੂਰਤ ਨੰਨਾ ਏਕ ਤੋਹੀ।
ਸਹਸ ਪਦ ਬਿਮਲ ਨਨ ਏਕ ਪਦ।
ਸਹਸ ਪਦ ਬਿਮਲ ਨਨ ਏਕ ਪਦ। ਸਹਸ ਪਦ ਬਿਮਲ ਨਨ ਏਕ ਪਦ।
ਗੰਧ ਬਿਨ ਸਹਸ ਤਵ ਗੰਧ।
ਗੰਧ ਬਿਨ ਸਹਸ ਤਵ ਗੰਧ ਇਵ। ਗੰਧ ਬਿਨ ਸਹਸ ਤਵ ਗੰਧ ਇਵ।
ਗੰਧ ਬਿਨ ਸਹਸ ਤਵ ਗੰਧ।
ਗੰਧ ਬਿਨ ਸਹਸ ਤਵ ਗੰਧ। ਗੰਧ ਬਿਨ ਸਹਸ ਤਵ ਗੰਧ।
ਇਵ ਚਲਤ ਮੋਹੀ।
ਇਵ ਚਲਤ ਮੋਹੀ। ਇਵ ਚਲਤ
ਸਭ ਮਹਿ ਜੋਤ ਜੋਤ ਹੈ ਸੋਈ।
ਸਭ ਮਹਿ ਜੋਤ ਜੋਤ ਹੈ ਸੋਏ। ਸਭ ਮਹਿ ਜੋਤ ਜੋਤ ਹੈ ਸੋਏ।
ਤਿਸ ਦੈ ਚਾਨਣ।
ਤਿਸ ਦੈ ਚਾਨਣ, ਤਿਸ ਦੈ ਚਾਨਣ।
ਸਭ ਮਹਿ ਚਾਨਣ ਹੋਈ।
ਸਭ ਮਹਿ ਚਾਨਣ ਹੋਏ। ਸਭ ਮਹਿ ਚਾਨਣ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਈ।
ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ।
ਜੋ ਤਿਸ ਭਾਵੈ ਸੋ ਆਰਤੀ ਹੋਈ।
ਜੋ ਤਿਸ ਭਾਵੈ ਸੋ ਆਰਤੀ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਏ।
ਹਰ ਚਰਨ ਕਵਲ ਮਕਰੰਦ ਲੋਭਿਤ ਮਨੋ।
ਹਰ ਚਰਨ ਕਮਲ ਮਕਰੰਦ ਲੋਭਿਤ ਮਨੋ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ।
ਅਨ ਦਿਨੁ ਮੋਹਿ ਆਹੀ ਪਿਆਸਾ।
ਅਨ ਦਿਨ ਮੋਹਿ ਆਹੀ ਪਿਆਸਾ। ਅਨ ਦਿਨ ਮੋਹਿ ਆਹੀ ਪਿਆਸਾ।
ਕਿਰਪਾ ਜਲ ਦੇਹਿ ਨਾਨਕ ਸਾਰੰਗ ਕਉ।
ਕਿਰਪਾ ਜਲ ਦੇਹਿ ਨਾਨਕ ਸਾਰੰਗ ਕੋ। ਕਿਰਪਾ ਜਲ ਦੇਹਿ ਨਾਨਕ ਸਾਰੰਗ ਕੋ।
ਹੋਏ ਜਾਤੇ ਤੇਰੈ ਨਾਇ ਵਾਸਾ।
ਹੋਏ ਜਾਤੇ ਤੇਰੇ ਨਾਇ ਵਾਸਾ। ਹੋਏ ਜਾਤੇ ਤੇਰੇ ਨਾਇ ਵਾਸਾ।
ਰਾਗ ਗਉੜੀ ਪੂਰਬੀ ਮਹਲਾ ਚੌਥਾ।
ਰਾਗ ਗਉੜੀ ਪੂਰਬੀ ਮਹਲਾ ਚੌਥਾ। ਰਾਗ ਗਉੜੀ ਪੂਰਬੀ ਮਹਲਾ ਚੌਥਾ।
ਕਾਮ ਕ੍ਰੋਧ ਨਗਰ ਬਹੁ ਭਰਿਆ।
ਕਾਮ ਕ੍ਰੋਧ ਨਗਰ ਬਹੁ ਭਰਿਆ। ਕਾਮ ਕ੍ਰੋਧ ਨਗਰ ਬਹੁ ਭਰਿਆ।
ਮਿਲ ਸਾਧੂ ਖੰਡਲ ਖੰਡਾਹੀ।
ਮਿਲ ਸਾਧੂ ਖੰਡਲ ਖੰਡਾਹੇ। ਮਿਲ ਸਾਧੂ ਖੰਡਲ ਖੰਡਾਹੇ।
ਹੇ ਬੋਲਣਾ, ਹੇ ਬੋਲਣਾ ਹੈ ਕਹੀ ਦੇ ਵਿੱਚ।
ਮਿਲ ਸਾਧੂ ਖੰਡਲ ਖੰਡਾਹੀ।
ਮਿਲ ਸਾਧੂ ਖੰਡਲ ਖੰਡਾਹੇ। ਮਿਲ ਸਾਧੂ ਖੰਡਲ ਖੰਡਾਹੇ।
ਪੂਰਬ ਲਿਖਤ ਲਿਖੇ ਗੁਰ ਪਾਇਆ।
ਪੂਰਬ ਲਿਖਤ ਲਿਖੇ ਗੁਰ ਪਾਇਆ। ਪੂਰਬ ਲਿਖਤ ਲਿਖੇ ਗੁਰ ਪਾਇਆ।
ਮਨ ਹਰ ਲਿਵ ਮੰਡਲ ਮੰਡਾਹੀ।
ਮਨ ਹਰ ਲਿਵ ਮੰਡਲ ਮੰਡਾਹੇ।
ਮਨ ਹਰ ਲਿਵ ਮੰਡਲ ਮੰਡਾ ਹੈ।
ਕਰ ਸਾਧੂ ਅੰਜਲੀ ਪੁੰਨ ਵੱਡਾ ਹੀ।
ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ।
ਕਰ ਡੰਡੌਤ ਪੁੰਨ ਵੱਡਾ ਹੀ।
ਕਰ ਡੰਡੌਤ ਪੁੰਨ ਵੱਡਾ ਹੈ। ਕਰ ਡੰਡੌਤ ਪੁੰਨ ਵੱਡਾ ਹੈ।
ਰਹਾਉ। ਸਾਕਤ ਹਰ ਰਸ ਸਾਦ ਨ ਜਾਣਿਆ।
ਸਾਕਤ ਹਰ ਰਸ ਸਾਦ ਨ ਜਾਣਿਆ। ਸਾਕਤ ਹਰ ਰਸ ਸਾਦ ਨ ਜਾਣਿਆ।
ਤਿਨ ਅੰਤਰ ਹਉਮੈ ਕੰਡਾ ਹੀ।
ਤਿਨ ਅੰਤਰ ਹਉਮੈ ਕੰਡਾ ਹੈ। ਤਿਨ ਅੰਤਰ ਹਉਮੈ ਕੰਡਾ ਹੈ।
ਜਿਉ ਜਿਉ ਚਲੈ ਚੁਭੈ ਦੁਖ ਪਾਵ ਹੈ।
ਜਿਉ ਜਿਉ ਚਲੈ ਚੁਭੈ ਦੁਖ ਪਾਵੈ। ਜਿਉ ਜਿਉ ਚਲੈ ਚੁਭੈ ਦੁਖ ਪਾਵੈ।
ਜਮ ਕਾਲ ਸਹੈ ਸਿਰ ਡੰਡਾ ਹੀ।
ਜਮ ਕਾਲ ਸਹੈ ਸਿਰ ਡੰਡਾ ਹੈ। ਜਮ ਕਾਲ ਸਹੈ ਸਿਰ ਡੰਡਾ ਹੈ।
ਹਰ ਜਨ ਹਰ ਹਰ ਨਾਮ ਸਮਾਣੇ।
ਹਰ ਜਨ ਹਰ ਹਰ ਨਾਮ ਸਮਾਣੇ। ਹਰ ਜਨ ਹਰ ਹਰ ਨਾਮ ਸਮਾਣੇ।
ਦੁਖ ਜਨਮ ਮਰਨ ਭਵ ਖੰਡਾ ਹੀ।
ਦੁਖ ਜਨਮ ਮਰਨ ਭਵ ਖੰਡਾ ਹੈ। ਦੁਖ ਜਨਮ ਮਰਨ ਭਵ ਖੰਡਾ ਹੈ।
ਅਬਨਾਸੀ ਪੁਰਖ ਪਾਇਆ ਪਰਮੇਸ਼ਰ।
ਅਬਨਾਸੀ ਪੁਰਖ ਪਾਇਆ ਪਰਮੇਸ਼ਰ। ਅਬਨਾਸੀ ਪੁਰਖ ਪਾਇਆ ਪਰਮੇਸ਼ਰ।
ਬਹੁ ਸੋਭ ਖੰਡ ਬ੍ਰਹਮੰਡਾ ਹੀ।
ਬਹੁ ਸੋਭ ਖੰਡ ਬ੍ਰਹਮੰਡਾ ਹੈ। ਬਹੁ ਸੋਭ ਖੰਡ ਬ੍ਰਹਮੰਡਾ ਹੈ।
ਹਮ ਗਰੀਬ ਮਸਕੀਨ ਪ੍ਰਭ ਤੇਰੇ।
ਹਮ ਗਰੀਬ ਮਸਕੀਨ ਪ੍ਰਭ ਤੇਰੇ। ਹਮ ਗਰੀਬ ਮਸਕੀਨ ਪ੍ਰਭ ਤੇਰੇ।
ਹਰ ਰਾਖ ਰਾਖ ਵੱਡ ਵੱਡਾ ਹੀ।
ਹਰ ਰਾਖ ਰਾਖ ਵੱਡ ਵੱਡਾ ਹੈ। ਹਰ ਰਾਖ ਰਾਖ ਵੱਡ ਵੱਡਾ ਹੈ।
ਜਨ ਨਾਨਕ ਨਾਮ ਆਧਾਰ ਟੇਕ ਹੈ।
ਜਨ ਨਾਨਕ ਨਾਮ ਆਧਾਰ ਟੇਕ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ।
ਹਰ ਨਾਮੇ ਹੀ ਸੁਖ ਮੰਡਾ ਹੀ।
ਹਰ ਨਾਮੇ ਹੀ ਸੁਖ ਮੰਡਾ ਹੈ। ਹਰ ਨਾਮੇ ਹੀ ਸੁਖ ਮੰਡਾ ਹੈ।
ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ।
ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਰਾਗ ਪੂਰਬੀ ਮਹੱਲਾ ਪੰਜਵਾਂ।
ਕਰੋ ਬੇਨੰਤੀ ਸੁਣੋ ਮੇਰੇ ਮੀਤਾ।
ਕਰੋ ਬੇਨਤੀ ਸੁਣੋ ਮੇਰੇ ਮੀਤਾ। ਕਰੋ ਬੇਨਤੀ ਸੁਣੋ ਮੇਰੇ ਮੀਤਾ।
ਸੰਤ ਟਹਿਲ ਕੀ ਬੇਲਾ।
ਸੰਤ ਟਹਿਲ ਕੀ ਬੇਲਾ। ਸੰਤ ਟਹਿਲ ਕੀ ਬੇਲਾ।
ਈਹਾ ਖਾਟ ਚਲੋ ਹਰ ਲਾਹਾ।
ਈਹਾ ਖਾਟ ਚਲੋ ਹਰ ਲਾਹਾ। ਈਹਾ ਖਾਟ ਚਲੋ ਹਰ ਲਾਹਾ।
ਆਗੈ ਬਸਨ ਸੋਹਿਲਾ।
ਆਗੈ ਬਸਨ ਸੋਹਿਲਾ। ਆਗੈ ਬਸਨ ਸੋਹਿਲਾ।
ਔਧ ਕਟੈ ਦਿਨਸ ਰੈਣਾਰੇ।
ਔਧ ਕਟੈ ਦਿਨਸ ਰੈਣਾਰੇ। ਔਧ ਕਟੈ ਦਿਨਸ ਰੈਣਾਰੇ।
ਮਨ ਗੁਰ ਮਿਲ ਕਾਜ ਸਵਾਰੇ ਰਹਾਉ।
ਮਨ ਗੁਰ ਮਿਲ ਕਾਜ ਸਵਾਰੇ ਰਹਾਉ। ਮਨ ਗੁਰ ਮਿਲ ਕਾਜ ਸਵਾਰੇ ਰਹਾਉ।
ਇਹੋ ਸੰਸਾਰ ਵਿਕਾਰ ਸੰਸੇ ਮਹਿ।
ਇਹੋ ਸੰਸਾਰ ਵਿਕਾਰ ਸੰਸੇ ਮਹਿ। ਇਹੋ ਸੰਸਾਰ ਵਿਕਾਰ ਸੰਸੇ ਮਹਿ।
ਤਰਿਓ ਬ੍ਰਹਮ ਗਿਆਨੀ।
ਤਰਿਓ ਬ੍ਰਹਮ ਗਿਆਨੀ। ਤਰਿਓ ਬ੍ਰਹਮ ਗਿਆਨੀ।
ਜਿਸੈ ਜਗਾਈ ਪੀਆਵੈ ਇਹੋ ਰਸ।
ਜਿਸੈ ਜਗਾਈ ਪੀਆਵੈ ਇਹੋ ਰਸ। ਜਿਸੈ ਜਗਾਈ ਪੀਆਵੈ ਇਹੋ ਰਸ।
ਅਕਥ ਕਥਾ ਤਿਨ ਜਾਨੀ।
ਅਕਥ ਕਥਾ ਤਿਨ ਜਾਨੀ। ਅਕਥ ਕਥਾ ਤਿਨ ਜਾਨੀ।
ਜਾ ਕੋ ਆਏ ਸੋਈ ਬਿਹਾਜਹੁ।
ਜਾ ਕੋ ਆਏ ਸੋਈ ਬਿਹਾਜੋ। ਜਾ ਕੋ ਆਏ ਸੋਈ ਬਿਹਾਜੋ।
ਹਰ ਗੁਰ ਤੇ ਮਨਹਿ ਬਸੇਰਾ।
ਹਰ ਗੁਰ ਤੇ ਮਨੈ ਬਸੇਰਾ। ਹਰ ਗੁਰ ਤੇ ਮਨੈ ਬਸੇਰਾ।
ਨਿਜ ਘਰ ਮਹਿਲ ਪਾਵੋ ਸੁਖ ਸਹਿਜੇ।
ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਨਿਜ ਘਰ ਪਾਵੋ ਸੁਖ ਸਹਿਜੇ।
ਬਹੁਰ ਨਾ ਹੋਏ ਕੋ ਫੇਰਾ।
ਬਹੁਰ ਨ ਹੋਏ ਕੋ ਫੇਰਾ। ਬਹੁਰ ਨ ਹੋਏ ਕੋ ਫੇਰਾ।
ਅੰਤਰ ਜਾਮੀ ਪੁਰਖ ਵਿਧਾਤੇ।
ਅੰਤਰਜਾਮੀ ਪੁਰਖ ਵਿਧਾਤੇ।
ਸਰਧਾ ਮਨ ਕੀ ਪੂਰੇ।
ਸਰਧਾ ਮਨ ਕੀ ਪੂਰੇ। ਸਰਧਾ ਮਨ ਕੀ ਪੂਰੇ।
ਨਾਨਕ ਦਾਸ ਇਹੈ ਸੁਖ ਮਾਗੈ।
ਨਾਨਕ ਦਾਸ ਇਹੈ ਸੁਖ ਮੰਗੈ। ਨਾਨਕ ਦਾਸ ਇਹੈ ਸੁਖ ਮੰਗੈ।
ਮੋ ਕਉ ਕਰ ਸੰਤਨ ਕੀ ਧੂਰੀ।
ਮੋ ਕੋ ਕਰ ਸੰਤਨ ਕੀ ਧੂਰੀ।
ਮੋ ਕੋ ਕਰ ਸੰਤਨ ਕੀ ਧੂਰੇ।
ਹੁਣ ਸਾਰਿਆਂ ਨੇ ਬੋਲਣਾ ਇਕੱਠਿਆਂ ਨੇ। ਅੰਤਰ ਜਾਮੀ ਪੁਰਖ
ਵਿਧਾਤੇ, ਸਭ ਮਨ ਕੀ ਪੂਰੇ।
ਨਾਨਕ
ਦਾਸ ਮਿਲੈ ਸੁਖ ਮਾਗੈ, ਮੋ
ਕੋ ਕਰ ਸੰਤਨ ਕੀ ਧੂਰੇ। ਅੰਤਰ
ਜਾਮੀ ਪੁਰਖ ਵਿਧਾਤੇ, ਸਭ ਮਨ ਕੀ ਪੂਰੇ। ਨਾਨਕ ਦਾਸ ਮਿਲੈ ਸੁਖ ਮਾਗੈ, ਮੋ ਕੋ ਕਰ ਸੰਤਨ ਕੀ ਧੂਰੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।